ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਮੌਜੂਦਾ ਹਾਲਾਤਾਂ ਵਿੱਚ ਪੰਥਕ ਸੰਕਟ ਨਵੀਂ ਦਿਸ਼ਾ ਲੈਂਦਾ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਤੇ ਇਸ ਦਰਮਿਆਨ ਵੀ ਅਜਿਹੇ ਸੰਕਟ ਇਸ ਕਰਕੇ ਬਰਕਰਾਰ ਹੈ ਕਿਉਂਕਿ 2 ਦਸੰਬਰ ਨੂੰ ਜਿਸ ਤਰ੍ਹਾਂ ਦੇ ਫੈਸਲੇ ਪੰਜ ਸਿੰਘ ਸਾਹਿਬਾਨਾਂ ਨੇ ਕੀਤੇ ਸੀ, ਉਸ ਨੂੰ ਨਜ਼ਰਅੰਦਾਜ਼ ਕਰਨਾ, ਉਸ ਨੂੰ ਇੰਪਲੀਮੈਂਟ ਕਰਨ ਤੋਂ ਆਨਾਕਾਨੀ ਕਰਨਾ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਦਾ ਆਪਣੀ ਦਿਸ਼ਾ ਵੱਲ ਵੱਧ ਜਾਣਾ, ਉਸ ਦੇ ਨਾਲ ਭਰਤੀ ਮੁਹਿੰਮ ਨੂੰ ਲੈ ਕੇ ਇੱਕ ਵੱਡਾ ਆਗਾਜ਼ ਅਕਾਲੀ ਦਲ ਨੇ ਕੀਤਾ, ਜਿਸ ਤੋਂ ਸਪਸ਼ਟ ਹੁੰਦਾ ਨਜ਼ਰ ਆਇਆ ਕਿ ਅਕਾਲੀ ਦਲ ਹੁਣ ਅੱਗੇ ਵਧਣਾ ਚਾਹੁੰਦਾ ਹੈ। ਅਕਾਲੀ ਦਲ ਜਿਸ ਤਰ੍ਹਾਂ ਦੇ ਪੈਰ ਖਿੱਚ ਕੇ ਚੱਲ ਰਿਹਾ, ਉਸ ਦੇ ਨਾਲ ਇਹ ਵਿਵਾਦ ਇਸ ਕਰਕੇ ਬਣੇ ਹੋਏ ਆ ਕਿ ਆਖਰ 2 ਦਸੰਬਰ ਤੋਂ ਜਿਸ ਤਰ੍ਹਾਂ ਦੇ ਫੈਸਲੇ ਪੰਜ ਸਿੰਘ ਸਾਹਿਬਾਨਾਂ ਨੇ ਕੀਤੇ ਸੀ, ਉਸ ਉੱਤੇ ਅਕਾਲੀ ਦਲ ਗੌਰ ਕਿਉਂ ਨਹੀਂ ਕਰ ਰਿਹਾ? ਅਕਾਲੀ ਦਲ ਅਜਿਹੀ 7 ਮੈਂਬਰੀ ਕਮੇਟੀ ਨੂੰ ਇੰਪਲੀਮੈਂਟ ਕਿਉਂ ਨਹੀਂ ਕਰ ਰਿਹਾ? ਆਖਰ ਹੁਣ ਇਹ ਵਿਵਾਦ ਕਿੱਥੇ ਖੜਾ ਹੈ, ਇਹ ਵਿਵਾਦ ਕਿੱਥੇ ਤੱਕ ਜਾਏਗਾ? ਕਿਉਂਕਿ ਹਾਲਾਤ ਬਦਲ ਚੁੱਕੇ ਆ। ਇਹਨਾਂ ਮਸਲਿਆਂ ਦੇ ਉੱਤੇ ਸਿੰਘ ਸਾਹਿਬਾਨ ਨੇ ਇੱਕ ਬੈਠਕ ਸੱਦੀ ਸੀ। ਇਸ ਤੋਂ ਪਹਿਲਾਂ ਕਿ ਬੈਠਕ ਹੁੰਦੀ, ਉਸ ਬੈਠਕ ਦੇ ਉੱਤੇ ਵੱਡਾ ਫੈਸਲਾ ਚੁੱਕਿਆ ਕਿ ਬੈਠਕ ਮੁਲਤਵੀ ਹੋ ਚੁੱਕੀ ਹੈ। ਆਖਰ ਨਿੱਜੀ ਕਾਰਨਾਂ ਦਾ ਹਵਾਲਾ ਦੇ ਕੇ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇਹ ਬੈਠਕ ਰੱਦ ਕਰ ਦਿੱਤੀ ਸੀ। ਇਸ ਦੇ ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਦੇ ਕੁਝ ਵਲਵਲੇ ਸਨ, ਜਿਨ੍ਹਾਂ ਨੇ ਲਾਈਵ ਹੋ ਕੇ ਗੱਲ ਸਾਂਝੀ ਕੀਤੀ ਸੀ ਕਿ ਕਿਸ ਤਰ੍ਹਾਂ ਮੈਸੇਂਜਰ ਆਫ ਬਾਦਲ ਦੇ ਕੁਝ ਬੰਦੇ ਜਿਹੜੀ ਜਾਂਚ ਮੇਰੇ ਖਿਲਾਫ ਲੈ ਕੇ ਨਿਕਲੇ ਹੋਏ ਹੈ, ਉਹਨਾਂ ਦਾ ਇੱਕੋ ਇੱਕ ਏਜੰਡਾ ਹੈ, ਗਿਆਨੀ ਹਰਪ੍ਰੀਤ ਸਿੰਘ ਨੂੰ ਕਿਸ ਤਰ੍ਹਾਂ ਪੰਥਕ ਸਫਾਂ ਦੇ ਵਿੱਚੋਂ ਲਾਂਭੇ ਕਰਨਾ ਹੈ। ਤੇ ਉਹਨਾਂ ਨੇ ਕਿਹਾ ਕਿ ਉਹ ਆਪਣਾ ਫੈਸਲਾ ਆਉਣ ਵਾਲੇ ਸਮੇਂ ਦੇ ਵਿੱਚ ਸੰਗਤ ਦੇ ਸਾਹਮਣੇ, ਖਾਲਸਾ ਪੰਥ ਦੇ ਸਾਹਮਣੇ ਰੱਖਣਗੇ। ਪਰੰਤੂ ਹੋਰ ਵੀ ਬਹੁਤ ਸਾਰੀਆਂ ਤਕਰੀਰਾਂ ਨਾਲ ਦੀ ਨਾਲ ਦਿਖਾਈ ਦਿੱਤੀਆਂ ਤੇ ਇਸ ਦਰਮਿਆਨ ਦਿੱਲੀ ਦੇ ਵਿੱਚ ਵੀ ਚੋਣਾਂ ਹੋ ਰਹੀਆਂ ਤੇ ਉੱਥੋਂ ਵੀ ਕੁਝ ਅਜਿਹੀ ਖਬਰ ਆਈ ਹੈ ਕਿ ਅਰਵਿੰਦ ਕੇਜਰੀਵਾਲ ਨੇ ਇੱਕ ਹੋਰ ਮਾਸਟਰ ਸਟ੍ਰੋਕ ਖੇਡਿਆ। ਇਸ ਕਰਕੇ ਖੇਡ ਰਿਹਾ ਕਿ ਜਿਸ ਤਰ੍ਹਾਂ ਸ਼ਰਾਬ ਘੁਟਾਲੇ ਨੂੰ ਲੈ ਕੇ ਇੱਕ ਵੱਡਾ ਸੰਕਟ ਅਰਵਿੰਦ ਕੇਜਰੀਵਾਲ ਦੇ ਉੱਤੇ ਬਣਿਆ ਹੋਇਆ ਹੈ ਤੇ ਆਖਰ ਅਰਵਿੰਦ ਕੇਜਰੀਵਾਲ ਦੇ ਕੋਲੇ ਹੋਰ ਕੋਈ ਚਾਰਾ ਵੀ ਨਹੀਂ ਸੀ। ਇਸ ਦਰਮਿਆਨ ਅੰਮ੍ਰਿਤਸਰ ਤੋਂ ਵੀ ਕੁਝ ਅਜਿਹੀ ਖਬਰ ਆਈ ਹੈ ਕਿ ਕਾਂਗਰਸ ਖੁੰਝ ਗਈ ਹੈ, ਬਹੁਮਤ ਲੈ ਕੇ ਵੀ ਆਪਣਾ ਮੇਅਰ ਅੰਮ੍ਰਿਤਸਰ ਦੇ ਵਿੱਚ ਬਣਾ ਨਾ ਸਕੀ। ਆਖਰ ਕਿਸ ਤਰ੍ਹਾਂ ਦੇ ਘਟਨਾਕ੍ਰਮ ਇਹ ਨਾਲ ਦੀ ਨਾਲ ਚੱਲ ਰਿਹਾ। ਇਸੇ ਦਰਮਿਆਨ ਇੱਕ ਮੰਚ ਤੇ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਤੇ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਤੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੂੰਬਾ ਇੱਕੋ ਮੰਚ ਤੇ ਇਕੱਠੇ ਹੁੰਦੇ ਆ। ਨੰਦੇੜ ਸਾਹਿਬ ਦਾ ਇਹ ਮੰਚ, ਜਿੱਥੇ ਜਥੇਦਾਰ ਗਿਆਨੀ ਕੁਲਵੰਤ ਸਿੰਘ ਹੋਰਾਂ ਦਾ ਸਨਮਾਨ ਕੀਤਾ ਜਾਣਾ ਸੀ, ਜਿੱਥੇ ਕੁਝ ਅਜਿਹੀਆਂ ਤਕਰੀਰਾਂ ਇੱਕ ਵਾਰ ਫਿਰ ਗਿਆਨੀ ਹਰਪ੍ਰੀਤ ਸਿੰਘ ਨੇ ਸਾਂਝੀਆਂ ਕੀਤੀਆਂ ਤੇ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਮੌਜੂਦਗੀ ਦੇ ਵਿੱਚ ਆਪਣੇ ਮਨ ਦੇ ਵਲਵਲੇ ਸਾਂਝੇ ਕਰਦਿਆਂ ਉਹ ਸੰਵੇਦਨਾ ਦੱਸੀ ਕਿ ਆਖਰ ਜਦੋਂ ਉਹਨਾਂ ਨੇ ਕਾਰਜਕਾਰੀ ਜਥੇਦਾਰ ਵਜੋਂ ਕੰਮ ਸੰਭਾਲਿਆ ਸੀ, ਤਾਂ ਉਸ ਸਮੇਂ ਕੁਝ ਅਜਿਹੀਆਂ ਸ਼ਿਕਾਇਤਾਂ ਫਾਈਲਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮੌਜੂਦ ਸਨ, ਜਿਨ੍ਹਾਂ ਨੂੰ ਪੜ੍ਹ ਕੇ ਸੁਣਾਇਆ ਨਹੀਂ ਜਾ ਸਕਦਾ ਸੀ, ਜਿਸ ਦੇ ਵਿੱਚ ਅਜਿਹੀ ਸ਼ਬਦਾਵਲੀ ਵਰਤੀ ਗਈ ਕਿ ਉਹ ਸ਼ਬਦਾਵਲੀ ਮੂੰਹ ਵਿੱਚ ਰੱਖਣ ਦੇ ਯੋਗ ਵੀ ਨਹੀਂ ਸੀ। ਪਰੰਤੂ ਕੁਝ ਅਜਿਹੀਆਂ ਚੀਜ਼ਾਂ ਵੀ ਸਾਹਮਣੇ ਆਈਆਂ, ਜਿਸ ਦੇ ਵਿੱਚ ਲਿਫਾਫਿਆਂ ਦੇ ਵਿੱਚੋਂ ਨਿਕਲੀਆਂ ਉਹ ਚੂੜੀਆਂ ਜੋ ਜਥੇਦਾਰਾਂ ਨੂੰ ਸੰਕੇਤ ਦੇ ਰਹੀਆਂ ਸੀ। ਸ਼੍ਰੀ ਅਕਾਲ ਤਖਤ ਦੇ ਜਥੇਦਾਰਾਂ ਤੋਂ ਕੁਝ ਅਜਿਹੇ ਸਿੱਖ ਕੌਮ ਦੇ ਮਸਲੇ ਜਾਂ ਪੰਥਕ ਮਸਲੇ ਹੱਲ ਨਹੀਂ ਹੁੰਦੇ ਤਾਂ ਉਹਨਾਂ ਨੂੰ ਅਜਿਹੀਆਂ ਚੂੜੀਆਂ ਪਹਿਨ ਲੈਣੀਆਂ ਚਾਹੀਦੀਆਂ ਨੇ। ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਅਜਿਹੇ ਸੰਕੇਤਾਂ ਦੇ ਚਲਦਿਆਂ ਉਹਨਾਂ ਨੇ ਉਹਨਾਂ ਚੂੜੀਆਂ ਨੂੰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੋਲਕ ਦੇ ਅੱਗੇ ਰੱਖ ਕੇ ਇਹ ਗੱਲ ਕਹੀ ਸੀ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਫੈਸਲੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਸਨਮਾਨ ਨੂੰ ਦੇਖ ਕੇ ਹੀ ਲਏ ਜਾਣਗੇ। ਪਰੰਤੂ ਜਿਸ ਤਰ੍ਹਾਂ ਦੇ ਹਾਲਾਤ ਮੌਜੂਦਾ ਸਮੇਂ ਦੇ ਵਿੱਚ ਬਣੇ ਹੋਏ ਆ ਕਿ ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਨੇ ਨੈਤਿਕ ਆਧਾਰ ਗਵਾ ਲਿਆ ਤੇ 2 ਦਸੰਬਰ ਦੀ ਮੀਟਿੰਗ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਜਿਸ ਤਰ੍ਹਾਂ ਦੇ ਫੈਸਲੇ ਆਏ ਸੀ, ਉਹਨਾਂ ਫੈਸਲਿਆਂ ਦੇ ਉੱਤੇ ਵੀ ਕਿੰਤੂ ਪਰੰਤੂ ਹੋ ਰਿਹਾ। ਗੱਲ ਹੁਣ ਸਿਧਾਂਤਾਂ ਦੀ ਹੈ। ਇੱਕ ਪਾਸੇ ਤਾਂ ਅਕਾਲੀ ਸਫਾਂ ਦੇ ਵਿੱਚ ਅਜਿਹੀ ਚਰਚਾ ਬਣਦੀ ਰਹਿੰਦੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਪਰੰਤੂ ਇਸ ਗੁਰੂ ਸਾਹਿਬ ਦੇ ਮਹਾਨ ਅਸਥਾਨ ਤੇ ਬੈਠੇ ਜਥੇਦਾਰਾਂ ਦਾ ਕਿੰਨਾ ਕੁ ਸਨਮਾਨ ਅਕਾਲੀ ਲੀਡਰਸ਼ਿਪ ਕਰਦੀ ਹੈ, ਇਸ ਉੱਤੇ ਵੱਡੇ ਸਵਾਲ ਮੌਜੂਦਾ ਸਮੇਂ ਦੇ ਵਿੱਚ ਖੜੇ ਹੁੰਦੇ ਵਿਖਾਈ ਦੇ ਰਿਹਾ। ਹੁਣ ਜਦੋਂ ਸਜ਼ਾਵਾਂ ਭੁਗਤ ਲਈਆਂ, ਸਪਸ਼ਟੀਕਰਨ ਦੇ ਦਿੱਤੇ ਆ, ਤਾਂ ਆਖਰ ਇੱਕੋ ਇੱਕ ਮਸਲਾ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਕਿਸ ਤਰ੍ਹਾਂ ਸੁਰਖਰੂ ਕੀਤਾ ਜਾਵੇ। ਤਾਂ ਅਜਿਹੀਆਂ ਕਸ਼ਮਕਸ਼ਾਂ ਦੇ ਵਿੱਚ ਦਿਖਾਈ ਦਿੱਤਾ ਕਿ ਪੰਜ ਸਿੰਘ ਸਾਹਿਬਾਨਾਂ ਨੇ ਅਜਿਹੇ ਫੈਸਲੇ ਦਿੱਤੇ ਜਿਸ ਦੇ ਵਿੱਚ ਸੰਗਤ ਦਾ ਇੱਕ ਅਜਿਹਾ ਹੁੰਗਾਰਾ ਆਇਆ ਸੀ ਜੋ ਲੋਕਾਂ ਨੇ ਪ੍ਰਵਾਨਿਤ ਕੀਤਾ, ਸੰਗਤਾਂ ਨੇ ਪ੍ਰਵਾਨਿਤ ਕੀਤਾ ਤੇ ਸੁਖਬੀਰ ਸਿੰਘ ਬਾਦਲ ਨੇ ਸਜ਼ਾ ਭੁਗਤੀ। ਜਿਵੇਂ ਜਿਵੇਂ ਹੋਰਨਾਂ ਕੈਬਨਿਟ ਮੰਤਰੀਆਂ ਤੇ ਅਕਾਲੀ ਦਲ ਦੀ ਲੀਡਰਸ਼ਿਪ ਦੇ ਬਹੁਤ ਸਾਰੇ ਆਗੂਆਂ ਨੂੰ ਸੇਵਾ ਕਰਨੀ ਪਈ, ਅਜਿਹੀ ਧਾਰਮਿਕ ਸਜ਼ਾ ਲੱਗੀ ਜੋ ਮਿਸਾਲੀ ਦਿਖਾਈ ਦੇ ਰਹੀ ਸੀ। ਪਰੰਤੂ ਕੁਝ ਅਜਿਹੇ ਫੈਸਲੇ ਵੀ ਸਨ ਜਿਨ੍ਹਾਂ ਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੈਤਿਕ ਆਧਾਰ ਗਵਾ ਚੁੱਕਾ ਹੈ, ਇਸ ਕਰਕੇ ਅਜਿਹੀ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਜਾ ਰਿਹਾ, ਜਿਸ ਦੇ ਵਿੱਚ ਅਗਲੀ ਰੂਪਰੇਖਾ ਇਹ 7 ਮੈਂਬਰੀ ਕਮੇਟੀ ਹੀ ਬਣਾਏਗੀ ਕਿ ਭਰਤੀ ਕੀਤੀ ਜਾਣੀ ਹੈ, ਪ੍ਰਧਾਨ ਬਣਾਏ ਜਾਣੇ ਹੈ, ਕਿਸ ਤਰ੍ਹਾਂ ਦੀ ਬਾਡੀ ਸ਼੍ਰੋਮਣੀ ਅਕਾਲੀ ਦਲ ਦੀ ਹੋਣੀ ਚਾਹੀਦੀ ਹੈ, ਜਿਸ ਦੇ ਵਿੱਚ ਇੱਕ ਵੱਡੀ ਮਾਨਤਾ ਲੋਕਾਂ ਦੀ, ਵੱਡਾ ਵਿਸ਼ਵਾਸ ਲੋਕਾਂ ਦਾ ਬਰਕਰਾਰ ਰੱਖਿਆ ਜਾ ਸਕੇ। ਪਰੰਤੂ ਜਿਵੇਂ ਹੀ ਇਹ 7 ਮੈਂਬਰੀ ਕਮੇਟੀ ਨੇ ਕਾਰਜਸ਼ੀਲ ਹੋਣਾ ਸੀ ਤਾਂ ਉਸ ਤੋਂ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਨੇ ਇਸ ਕਮੇਟੀ ਦੇ ਉੱਤੇ ਵੱਡੇ ਸਵਾਲ ਖੜ੍ਹੇ ਕੀਤੇ। ਇਸ ਕਮੇਟੀ ਦੇ ਕੁਝ ਮੈਂਬਰਾਂ ਨੂੰ ਅਬਜ਼ਰਵਰ ਲਗਾ ਕੇ ਦੂਜੇ ਰਾਜਾਂ ਵਿੱਚ ਤੈਨਾਤ ਕਰ ਦਿੱਤਾ। ਇਸ ਉੱਤੇ ਅਕਾਲੀ ਦਲ ਤੋਂ ਵੱਖ ਹੋਈ ਧਿਰ ਨੇ ਸਵਾਲ ਖੜ੍ਹੇ ਕਰਨੇ ਸ਼ੁਰੂ ਕਰ ਦਿੱਤੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਏ ਹੁਕਮਾਂ ਨੂੰ ਨਜ਼ਰਅੰਦਾਜ਼ ਕਰ ਰਿਹਾ ਸ਼੍ਰੋਮਣੀ ਅਕਾਲੀ ਦਲ, ਇਸ ਕਰਕੇ ਵੱਡਾ ਟਕਰਾਅ ਫੇਰ ਬਣਦਾ ਦਿਖਾਈ ਦੇ ਰਿਹਾ। ਤਾਂ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਮੁੜ ਸੱਦੀ ਜਾ ਰਹੀ ਸੀ, ਤਾਂ ਅਕਾਲੀ ਲੀਡਰਸ਼ਿਪ ਦੇ ਬਹੁਤ ਸਾਰੇ ਆਗੂਆਂ ਨੇ ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਕੀਤੀ ਸੀ ਤੇ ਅਜਿਹੀ ਗੱਲ ਰੱਖੀ ਸੀ ਕਿ ਜਿਹੜਾ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਜੋ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਰਹੇ ਆ, ਪੰਜ ਵਾਰ ਮੁੱਖ ਮੰਤਰੀ ਰਹੇ ਆ, ਉਹਨਾਂ ਦਾ ਫਕਰੇ ਕੌਮ ਜਿਹੜਾ ਖਿਤਾਬ ਵਾਪਸ ਲੈ ਲਿਆ ਗਿਆ ਹੈ, ਉਸ ਨੂੰ ਮੁੜ ਬਹਾਲ ਕੀਤਾ ਜਾਵੇ। ਇਸ ਦੇ ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਦੇ ਬਾਬਤ ਵੀ ਕਮੇਟੀ ਗਠਿਤ ਕੀਤੀ ਗਈ ਸੀ, ਜਿਸ ਉੱਤੇ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਟਿੱਪਣੀ ਵੀ ਦੇ ਦਿੱਤੀ ਸੀ ਕਿ ਇਸ ਉੱਤੇ ਜਿਹੜਾ ਵੱਡਾ ਫੈਸਲਾ ਹੈ ਜਾਂ ਕੋਈ ਜਾਂਚ ਹੈ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਤੇ ਲਗਾਏ ਦੋਸ਼ਾਂ ਦੇ ਆਧਾਰਿਤ ਹੋ ਸਕਦੀ ਹੈ, ਤਾਂ ਉਹ ਕੇਵਲ ਤੇ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਦਾ ਪੈਰੋਗੇਟਿਵ ਹੈ। ਤਾਂ ਤਮਾਮ ਗੱਲਾਂ ਦਾ ਜ਼ਿਕਰ ਹੋ ਰਿਹਾ ਸੀ। ਅਕਾਲੀ ਦਲ ਇਸ ਮਾਹੌਲ ਦੇ ਵਿੱਚ ਭਰਤੀ ਮੁਹਿੰਮ ਨੂੰ ਲੈ ਕੇ ਅੱਗੇ ਵੱਧ ਚੁੱਕਾ ਹੈ। ਤਾਂ ਕੁਝ ਨਵੀਂ ਦਿਸ਼ਾ ਵਿੱਚ ਫੈਸਲੇ ਲਏ ਜਾਣੇ ਸੀ, ਜਿਸ ਦਾ ਜ਼ਿਕਰ ਗਿਆਨੀ ਹਰਪ੍ਰੀਤ ਸਿੰਘ ਨੇ ਲਾਈਵ ਹੋ ਕੇ ਕੀਤਾ ਕਿ ਜਿਹੜੀ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਣ ਜਾ ਰਹੀ ਸੀ, ਬੇਸ਼ੱਕ ਮੈਂ ਉਸ ਦੇ ਵਿੱਚ ਹਾਜ਼ਰ ਨਹੀਂ ਵੀ ਹੋਣਾ ਸੀ, ਪਰੰਤੂ ਪਤਾ ਲੱਗਿਆ ਸੀ ਕਿ ਗਿਆਨੀ ਰਘਬੀਰ ਸਿੰਘ ਗੁਰਮਤਿ ਦੀ ਰੋਸ਼ਨੀ ਵਿੱਚ ਤੇ ਕੁਝ ਅਜਿਹੇ ਫੈਸਲੇ ਵੀ ਲੈ ਸਕਦੇ ਆ। ਗਿਆਨੀ ਹਰਪ੍ਰੀਤ ਸਿੰਘ ਦੇ ਬਾਬਤ ਜਿਹੜੀ ਕਮੇਟੀ ਜਾਂਚ ਕਰ ਰਹੀ ਹੈ, ਉਸ ਨੂੰ ਰੱਦ ਕਰਕੇ ਉਸ ਜਾਂਚ ਦਾ ਘੇਰਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲੇ ਰਹਿ ਸਕਦਾ ਹੈ। ਤਾਂ ਤਮਾਮ ਗੱਲਾਂ ਦਾ ਜ਼ਿਕਰ ਗਿਆਨੀ ਹਰਪ੍ਰੀਤ ਸਿੰਘ ਨੇ ਕੀਤਾ ਹੈ ਤੇ ਹੁਣ ਜਿਸ ਤਰ੍ਹਾਂ ਦੇ ਵਲਵਲੇ ਸਾਂਝੇ ਕੀਤੇ ਆ, ਉਸ ਵਲਵਲਿਆਂ ਦੇ ਵਿੱਚੋਂ ਹੁਣ ਇੱਕ ਵਾਰ ਫੇਰ ਟਿੱਪਣੀ ਸਾਹਮਣੇ ਆਈ ਹੈ ਗਿਆਨੀ ਰਘਬੀਰ ਸਿੰਘ ਹੋਰਾਂ ਦੀ, ਜਿਹੜੇ ਸਿੱਧੇ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਪੱਖ ਵਿੱਚ ਖੜਦੇ ਨਜ਼ਰ ਆ ਰਹੇ ਆ। ਉਹਨਾਂ ਦਾ ਪੱਖ ਵਿੱਚ ਖੜਨਾ ਇਸ ਕਰਕੇ ਠੀਕ ਲੱਗ ਰਿਹਾ ਹੈ ਕਿ ਜਦੋਂ ਪੰਜ ਸਿੰਘ ਸਾਹਿਬਾਨਾਂ ਨੇ 2 ਦਸੰਬਰ ਦੀ ਇਕੱਤਰਤਾ ਦੇ ਵਿੱਚ ਫੈਸਲੇ ਲੈ ਲਏ ਹੈ, ਤਾਂ ਉਹ ਫੈਸਲੇ ਮੰਨੇ ਕਿਉਂ ਨਹੀਂ ਜਾ ਰਹੇ, ਉਹ ਫੈਸਲੇ ਇੰਪਲੀਮੈਂਟ ਕਿਉਂ ਨਹੀਂ ਹੋਣ ਜਾ ਰਹੇ? ਗਿਆਨੀ ਰਘਬੀਰ ਸਿੰਘ ਨੇ ਇੱਕ ਵਾਰ ਫੇਰ ਆਪਣੀ ਤਕਰੀਰ ਦੇ ਵਿੱਚ, ਆਪਣੇ ਆਦੇਸ਼ਾਂ ਦੇ ਵਿੱਚ, ਆਪਣੇ ਫੈਸਲਿਆਂ ਦੇ ਵਿੱਚ ਇਹ ਗੱਲ ਕਹਿ ਦਿੱਤੀ ਹੈ ਕਿ 7 ਮੈਂਬਰੀ ਕਮੇਟੀ ਸਟੈਂਡ ਕਰਦੀ ਹੈ, ਉਸ ਨੂੰ ਕਾਰਜਸ਼ੀਲ ਹੋਣਾ ਚਾਹੀਦਾ ਹੈ। ਤਾਂ ਇਹ ਜਦੋਂ ਆਦੇਸ਼ ਜਾਂ ਇਹ ਗੱਲ ਬਾਹਰ ਨਿਕਲੀ ਹੈ, ਇਸ ਤੋਂ ਸਪਸ਼ਟ ਨਜ਼ਰ ਆ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਭਰਤੀ ਮੁਹਿੰਮ ਰੋਕਣੀ ਹੋਏਗੀ ਜੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਮਾਣ ਸਨਮਾਨ ਤੇ ਸਤਿਕਾਰ ਕਰਦੇ ਆ, ਜੇ ਉਹ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਆਏ ਆਦੇਸ਼ਾਂ ਦੀ ਪਾਲਣਾ ਹੀ ਨਹੀਂ ਕਰਨਾ ਚਾਹੁੰਦੇ, ਤਾਂ ਇਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਦੋਨਾਂ ਧਿਰਾਂ ਦੇ ਵਿਚਾਲੇ ਵੱਡਾ ਟਕਰਾਅ ਦਿਖਾਈ ਦੇ ਸਕਦਾ ਹੈ। ਜਦੋਂ ਹੁਣ ਗਿਆਨੀ ਰਘਬੀਰ ਸਿੰਘ ਨੇ ਸਥਿਤੀ ਨੂੰ ਸਪਸ਼ਟ ਕਰ ਦਿੱਤਾ ਕਿ 7 ਮੈਂਬਰੀ ਕਮੇਟੀ ਕਾਰਜਸ਼ੀਲ ਹੋਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਹੀ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਵੀ ਹੋਣ ਜਾ ਰਹੀ ਹੈ। ਇਸ ਦਰਮਿਆਨ ਦਿੱਲੀ ਤੋਂ ਵੀ ਕੁਝ ਅਜਿਹੀ ਖਬਰ ਆ ਰਹੀ ਹੈ ਕਿ ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੇ ਖੁਦ ਨੂੰ ਹਮੇਸ਼ਾ ਆਪਣੇ ਆਪ ਨੂੰ ਮੁੱਖ ਮੰਤਰੀ ਵਜੋਂ ਉਭਾਰਿਆ, ਪਰੰਤੂ ਜਿਸ ਤਰ੍ਹਾਂ ਦੇ ਸੰਕਟ ਅਰਵਿੰਦ ਕੇਜਰੀਵਾਲ ਦੇ ਆਲੇ ਦੁਆਲੇ ਦਿਖਾਈ ਦਿੰਦੇ ਆ, ਸ਼ਰਾਬ ਘੁਟਾਲੇ ਨੂੰ ਲੈ ਕੇ ਜਿਸ ਤਰ੍ਹਾਂ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਜਦੋਂ ਉਹਨਾਂ ਦੀ ਜ਼ਮਾਨਤ ਹੋਈ ਤਾਂ ਜ਼ਮਾਨਤ ਤੋਂ ਬਾਅਦ ਉਹਨਾਂ ਨੇ ਵੱਡਾ ਫੈਸਲਾ ਲਿਆ ਸੀ, ਆਤਸ਼ੀ ਨੂੰ ਦਿੱਲੀ ਦਾ ਮੁੱਖ ਮੰਤਰੀ ਬਣਾਇਆ। ਤਾਂ ਇਸ ਦੇ ਵਿੱਚੋਂ ਤਿਆਗ ਦੀ ਭਾਵਨਾ ਜਾਂ ਅਜਿਹੇ ਸੁਨੇਹੇ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਕਿਸ ਤਰ੍ਹਾਂ ਦੇ ਮਾਸਟਰ ਸਟ੍ਰੋਕ ਜਿਹੜੇ ਹੈ ਅਰਵਿੰਦ ਕੇਜਰੀਵਾਲ ਖੇਡਦੇ ਆ। ਜਦੋਂ ਹੁਣ ਵਿਧਾਨ ਸਭਾ ਦਿੱਲੀ ਦੀਆਂ ਚੋਣਾਂ ਹੋ ਰਹੀਆਂ ਨੇ ਤਾਂ ਇਸ ਗੱਲ ਉੱਤੇ ਵੱਡੀ ਚਰਚਾ ਸੀ ਕਿ ਆਤਸ਼ੀ ਨੂੰ ਪਿੱਛੇ ਕਰਕੇ ਅਰਵਿੰਦ ਕੇਜਰੀਵਾਲ ਖੁਦ ਦੁਬਾਰਾ ਮੁੱਖ ਮੰਤਰੀ ਬਣ ਕੇ ਇਹ ਪ੍ਰਭਾਵ ਆਮ ਆਦਮੀ ਪਾਰਟੀ ਦੇ ਵਿੱਚ, ਦਿੱਲੀ ਦੀ ਸਿਆਸਤ ਦੇ ਵਿੱਚ ਬਣਾਉਣਾ ਚਾਹੁੰਦੇ ਆ ਕਿ ਅੱਜ ਵੀ ਲੋਕ ਅਰਵਿੰਦ ਕੇਜਰੀਵਾਲ ਦੇ ਨਾਲ ਹੈ। ਪਰੰਤੂ ਜਿਸ ਤਰ੍ਹਾਂ ਭਾਜਪਾ ਇੱਕ ਵੱਡੀ ਟੱਕਰ ਆਮ ਆਦਮੀ ਪਾਰਟੀ ਨੂੰ ਦੇ ਰਹੀ ਹੈ, ਕੁਝ ਵੱਡੇ ਐਲਾਨ ਭਾਜਪਾ ਵਾਲੇ ਪੱਖ ਤੋਂ, ਕੁਝ ਘੇਰਾਬੰਦੀ ਜਾਂ ਪਿਛਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦਿੱਲੀ ਦੇ ਰਾਜਪਾਲ ਨੇ ਪਰ ਫਿਰ ਸ਼ਰਾਬ ਘੁਟਾਲੇ ਦੇ ਮਸਲੇ ਤੇ ਅਰਵਿੰਦ ਕੇਜਰੀਵਾਲ ਦੇ ਖਿਲਾਫ ਜਾਂਚ ਨੂੰ ਮਨਜ਼ੂਰੀ ਦੇ ਦਿੱਤੀ ਸੀ, ਤਾਂ ਉਹਨਾਂ ਸੰਭਾਵਨਾਵਾਂ ਦੇ ਚੱਲਦਿਆਂ ਕੁਝ ਫਿਕਰ ਅਰਵਿੰਦ ਕੇਜਰੀਵਾਲ ਦੇ ਅੰਦਰ ਵੀ ਦਿਖਾਈ ਦਿੱਤੇ ਹੈ ਕਿ ਭਾਜਪਾ ਉਹਨਾਂ ਦੀ ਘੇਰਾਬੰਦੀ ਕਰ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੇ ਉਹ ਜਾਂ ਉਹਨਾਂ ਦੀ ਪਾਰਟੀ ਜਿੱਤ ਜਾਂਦੀ ਹੈ ਤਾਂ ਉਸ ਦੇ ਨਾਲ ਅਰਵਿੰਦ ਕੇਜਰੀਵਾਲ ਨੂੰ ਫਿਰ ਮੁੱਖ ਮੰਤਰੀ ਉਹਨਾਂ ਦੀ ਪਾਰਟੀ ਦੇ ਲੋਕ ਬਣਾ ਦੇਣਗੇ। ਪਰੰਤੂ ਇਹਨਾਂ ਹਾਲਾਤਾਂ ਦੇ ਚੱਲਦਿਆਂ ਉਹਨਾਂ ਨੂੰ ਗ੍ਰਿਫਤਾਰੀ ਦਾ ਸੰਕਟ, ਜਿਸ ਤਰ੍ਹਾਂ ਗ੍ਰਿਫਤਾਰੀ ਦੀ ਇੱਕ ਤਲਵਾਰ ਉਸ ਕਮੇਟੀ ਦੇ ਆਲੇ ਦੁਆਲੇ ਜਿਹੜੀ ਜਾਂਚ ਫਿਰ ਅਰਵਿੰਦ ਕੇਜਰੀਵਾਲ ਨੂੰ ਘੇਰ ਸਕਦੀ ਹੈ, ਤੇ ਉਹਨਾਂ ਨੇ ਇਸ ਵਾਰ ਫਿਰ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਤਸ਼ੀ ਨੂੰ ਬੈਕ ਕਰਕੇ ਮਨੀਸ਼ ਸਿਸੋਦੀਆ ਨੂੰ ਮੁੱਖ ਮੰਤਰੀ ਵਜੋਂ ਉਭਾਰ ਦਿੱਤਾ ਹੈ ਤੇ ਇੱਕ ਵੱਡਾ ਮਾਸਟਰ ਸਟ੍ਰੋਕ ਖੇਡ ਕੇ ਹੋਰਨਾਂ ਸਿਆਸੀ ਪਾਰਟੀਆਂ ਨੂੰ ਚਿੱਤ ਕਰਨ ਵੱਲ ਵੱਧ ਚੁੱਕਿਆ ਅਰਵਿੰਦ ਕੇਜਰੀਵਾਲ। ਤੇ ਇਸ ਦੇ ਨਾਲ ਹੀ ਅੰਮ੍ਰਿਤਸਰ ਦੇ ਵਿੱਚ ਵੀ ਵੱਡਾ ਕਸ਼ਮਕਸ਼ ਕਰਦੀ ਨਜ਼ਰ ਆਈ ਹੈ ਆਮ ਆਦਮੀ ਪਾਰਟੀ। ਜਿਸ ਤਰ੍ਹਾਂ ਪੰਜ ਵੱਡੇ ਸ਼ਹਿਰਾਂ ਦੇ ਵਿੱਚ ਨਗਰ ਨਿਗਮ ਚੋਣਾਂ ਮੁਕੰਮਲ ਹੋਈਆਂ, ਜਿੱਤਾਂ ਦਰਜ ਹੋਈਆਂ ਤੇ ਕੁਝ ਵੱਡੇ ਬਹੁਮਤ ਕਾਂਗਰਸ ਨੇ ਵੀ ਹਾਸਲ ਕੀਤੇ ਸੀ। ਫਗਵਾੜਾ ਦੇ ਵਿੱਚ ਵੀ ਜਾਂ ਜਲੰਧਰ, ਲੁਧਿਆਣਾ ਤੇ ਪਟਿਆਲਾ ਦੇ ਵਿੱਚ ਆਮ ਆਦਮੀ ਪਾਰਟੀ ਆਪਣੇ ਮੇਅਰ ਬਣਾ ਚੁੱਕੀ ਸੀ। ਪਰੰਤੂ ਇੱਕੋ ਇੱਕ ਅੰਮ੍ਰਿਤਸਰ ਜੋ ਅਜਿਹੀ ਨਗਰੀ ਹੈ, ਗੁਰੂ ਰਾਮਦਾਸ ਦੀ ਨਗਰੀ ਹੈ, ਇੱਕ ਵੱਡਾ ਸ਼ਹਿਰ ਹੈ ਪੰਜਾਬ ਦਾ, ਜਿੱਥੇ ਕਾਂਗਰਸ ਨੇ ਵੱਡਾ ਬਹੁਮਤ ਹਾਸਲ ਕੀਤਾ ਸੀ, ਜਿਸ ਤੋਂ ਸਪਸ਼ਟ ਨਜ਼ਰ ਆ ਰਿਹਾ ਸੀ ਕਿ ਆਮ ਆਦਮੀ ਪਾਰਟੀ ਜੋੜ ਤੋੜ ਦੀ ਸਿਆਸਤ ਦੇ ਵਿੱਚ ਲੱਗੀ ਹੋਈ ਹੈ। ਕੁਝ ਕਾਂਗਰਸੀ ਵੀ ਆਪਣੇ ਕਿਸ ਚਿਹਰੇ ਨੂੰ ਮੇਅਰ ਬਣਾਉਣ ਉਸ ਨੂੰ ਲੈ ਕੇ ਕੁਝ ਪਰਚੀਆਂ ਪਾ ਕੇ ਇਹ ਸਫਾਈ ਉਹਨਾਂ ਕੌਂਸਲਰਾਂ ਤੋਂ ਲੈ ਲਈ ਸੀ ਕਿ ਤੁਹਾਡਾ ਮੇਅਰ ਕੌਣ ਹੋਵੇ। ਪਰੰਤੂ ਜਿਸ ਤਰ੍ਹਾਂ ਦੀ ਦੇਰੀ ਜਾਂ ਜਿਸ ਤਰ੍ਹਾਂ ਦਾ ਡਿਲੇ ਕਾਂਗਰਸ ਨੇ ਕੀਤਾ, ਉਸ ਦਾ ਖਮਿਆਜਾ ਜਿਹੜਾ ਹੈ ਉਹ ਹੁਣ ਭੁਗਤਦੀ ਨਜ਼ਰ ਆ ਰਹੀ ਹੈ, ਜਿਸ ਤੋਂ ਸਪਸ਼ਟ ਹੋ ਰਿਹਾ ਕਿ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪ੍ਰਧਾਨਗੀ ਤੇ ਵੀ ਸਵਾਲ ਖੜੇ ਹੋਏ ਆ ਕਿ ਜਿਨ੍ਹਾਂ ਨੇ ਇੱਕ ਛੋਟੀ ਜਿਹੀ ਚੋਣ ਨੂੰ ਮੈਨੇਜ ਨਹੀਂ ਕੀਤਾ, ਜੇ ਮੈਨੇਜ ਕੀਤਾ ਹੁੰਦਾ ਤੇ ਅੱਜ ਕਾਂਗਰਸ ਦਾ ਮੇਅਰ ਅੰਮ੍ਰਿਤਸਰ ਦੇ ਵਿੱਚ ਬਣਿਆ ਹੁੰਦਾ, ਪਰੰਤੂ ਆਮ ਆਦਮੀ ਪਾਰਟੀ ਜੋੜ ਤੋੜ ਕਰਨ ਦੇ ਵਿੱਚ ਸਫਲ ਰਹੀ ਹੈ। ਬੇਸ਼ੱਕ ਕਾਂਗਰਸ ਨੂੰ ਬਾਹਰ ਰਹਿ ਕੇ ਪ੍ਰਦਰਸ਼ਨ ਕਰਨਾ ਪਿਆ ਤੇ ਇਸ ਪ੍ਰਦਰਸ਼ਨ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਮੋਤੀ ਭਾਟੀਆ ਨੂੰ ਅੰਮ੍ਰਿਤਸਰ ਦਾ ਮੇਅਰ ਬਣਾ ਲਿਆ ਤੇ ਸੀਨੀਅਰ ਤੇ ਡਿਪਟੀ ਮੇਅਰ ਵੀ ਜਿਹੜੇ ਉਹ ਬਣਾ ਲਏ ਆ, ਜਿਸ ਦੇ ਵਿੱਚੋਂ ਸਪਸ਼ਟ ਨਜ਼ਰ ਆ ਰਿਹਾ ਕਿ ਬਹੁਮਤ ਲੈ ਕੇ ਵੀ ਕਾਂਗਰਸ ਖੁੰਝੀ ਨਜ਼ਰ ਆ ਰਹੀ ਹੈ ਤੇ ਇਸ ਦਾ ਖਮਿਆਜਾ ਜਿਹੜਾ ਹੈ ਪਾਰਟੀ ਦੇ ਪ੍ਰਧਾਨ ਨੂੰ ਭੁਗਤਣਾ ਪੈ ਸਕਦਾ ਹੈ।